ਕਿ 2-3 ਕੁ ਦਿਨਾਂ ਦੀ ਨਾ ਇੱਕ ਖਬਰ ਬੜੀ ਚਰਚਾ ਦੇ ਵਿੱਚ ਆ ਕਿ ਅਮਰੀਕਾ ਦੇ ਵਿੱਚ ਹੁਣ ਸਿੱਖ ਜਿਹੜੇ ਆ ਫੌਜ ਦੇ ਵਿੱਚ ਨਹੀਂ ਜਾ ਸਕਣਗੇ, ਖਾਸ ਕਰਕੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ, ਕਿਉਂਕਿ ਵੀ ਉੱਥੇ ਹੁਣ ਦਾੜ੍ਹੀ ਨਹੀਂ ਰੱਖੀ ਜਾ ਸਕਦੀ American ਫੌਜ ਦੇ ਵਿੱਚ। ਇਹ ਸਾਰੀ ਗੱਲ ਚਰਚਾ ਦੇ ਵਿੱਚ ਕਿਉਂ ਆਈ ਆ? ਇਹ ਅਸਲ ਦੇ ਵਿੱਚ ਹੋਇਆ ਕੀ ਆ ਕਿ ਜਿਹੜੇ ਅਮਰੀਕਾ ਦੇ ਡਿਫੈਂਸ ਸੈਕਟਰੀ ਨੇ ਪੀਟ ਹੈਗਸੈਥ, ਵੈਸੇ ਤਾਂ ਉਹਨਾਂ ਨੂੰ ਉਹ ਚਾਹੁੰਦੇ ਨੇ ਕਿ ਅਕਸਰ ਦੱਸਦੇ ਆ ਨਾਲ ਦੇ ਹਲਕੇ ਦੇ ਵਿੱਚ ਤਾਂ ਸੈਕਟਰੀ ਆਫ ਵਾਰ ਵੀ ਕਿਹਾ ਜਾਂਦਾ, ਕਿਉਂਕਿ ਟਰੰਪ ਸਾਹਿਬ ਨੇ ਵੀ ਜਿਹੜਾ ਇੱਕ ਜਿਹੜਾ ਆਪਣਾ ਨੋਟੀਫਿਕੇਸ਼ਨ ਵੀ ਕੱਢਿਆ ਕਿ ਭਾਈ ਇਹਨੂੰ ਡਿਪਾਰਟਮੈਂਟ ਆਫ ਵਾਰ ਕਹੋ, ਨਾ ਕਿ ਡਿਪਾਰਟਮੈਂਟ ਆਫ ਡਿਫੈਂਸ। ਪਰ ਖੈਰ ਹਜੇ ਅਫੀਸ਼ੀਅਲੀ ਕਿਉਂਕਿ ਡਿਪਾਰਟਮੈਂਟ ਆਫ ਡਿਫੈਂਸ ਹੀ ਆ, ਸੋ ਡਿਫੈਂਸ ਸੈਕਟਰੀ ਨੇ ਪੀਟ ਹੈਗਸੈਥ ਹੁਣੀ, ਉਹਨਾਂ ਨੇ ਨਾ ਅਮਰੀਕਾ ਦੇ ਜਿਹੜੇ ਫੌਜੀਆਂ ਨੂੰ ਇੱਕ ਕਹਿ ਲਓ ਕਿ ਭਾਸ਼ਣ ਦਿੱਤਾ, ਸਪੀਚ ਦਿੱਤੀ ਆ, ਜਨਰਲਸ ਵਗੈਰਾ ਜਿੱਥੇ ਸਾਰੇ ਉਹਨਾਂ ਦੇ ਇਕੱਠੇ ਸੀਗੇ, ਉੱਥੇ ਉਹਨਾਂ ਨੇ ਇਸ ਤਰੀਕੇ ਦੀ ਗੱਲ ਕੀਤੀ ਆ। ਹੁਣ ਇਹ ਜਿਹੜੇ ਪੀਟ ਹੈਗਸੈਥ ਹੁਣੀ ਆ ਜੀ, ਦੇਖੋ ਇਹ ਖੁਦ ਇੱਕ ਫੌਜੀ ਰਹਿ ਚੁੱਕੇ ਨੇ, ਉਸ ਤੋਂ ਬਾਅਦ ਇਹ ਫੌਕਸ ਜਿਹੜਾ News ਆ ਉੱਥੇ ਹੋਸਟ ਵੀ ਰਹੇ ਨੇ ਕੁਝ ਸਮੇਂ ਦੇ ਲਈ, ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਟਰੰਪ ਸਾਹਿਬ ਨੇ ਆਪਣੀ ਕੈਬਨਿਟ ਦੇ ਵਿੱਚ ਲੈ ਆਂਦਾ। ਅਕੋਰਡਿੰਗ ਟੂ ਮਹਿਦੀ ਹਸਨ, ਤੁਸੀਂ ਮਹਿਦੀ ਹਸਨ ਦੀ ਨਾ 3 3.5 ਮਿੰਟ ਦੀ ਇੱਕ ਵੀਡੀਓ ਆ ਪੀਟ ਹੈਗਸੈਥ ਨੂੰ ਲੈ ਕੇ, ਤੇ ਉਹਦੇ ਵਿੱਚ ਉਹ ਪੂਰਾ ਕੱਚਾ ਚਿੱਠਾ ਦੱਸ ਦਿੰਦੇ ਆ ਤੁਹਾਨੂੰ ਵੀ ਪੀਟ ਹੈਗਸੈਥ ਕੌਣ ਆ। ਅਕੋਰਡਿੰਗ ਟੂ ਮਹਿਦੀ ਹਸਨ, ਡੋਨਲਡ ਟਰੰਪ ਉਹਨਾਂ ਨੇ ਆਪਣੀ ਕੈਬਨਿਟ ਦੇ ਵਿੱਚ ਇਹਨੂੰ ਲਿਆ ਸੀ ਕਿ ਪੀਟ ਹੈਗਸੈਥ ਨੂੰ ਕਿ ਯਾਰ ਦਿਸਦਾ ਬਹੁਤ ਸੋਹਣਾ ਹੈ, he is got a great look. ਸੋ ਖੈਰ ਜਿਹੜਾ ਇਹਨਾਂ ਨੇ ਤਾਂ ਆਪਣੀ ਕੈਬਨਿਟ ਦੇ ਵਿੱਚ ਅਕੋਰਡਿੰਗ ਟੂ ਮਹਿਦੀ ਹਸਨ ਉਹਨੂੰ ਲਿਆ ਜਿਹੜਾ ਵੀ ਦਿਸਦਾ ਬਹੁਤ ਸੋਹਣਾ, ਤੇ ਇਸ ਸਮੇਂ ਸਾਰੀ ਇਹਨਾਂ ਦਾ ਜ਼ੋਰ ਇਹ ਲੱਗਾ ਪਿਆ ਕਿ ਭਾਈ ਅਸੀਂ ਜਿਹੜਾ ਇਕੁਐਲਿਟੀ ਆ ਜਾਂ ਜਿਹੜਾ ਡਾਈਵਰਸਿਟੀ ਆ ਵੀ ਇਸ ਤਰੀਕੇ ਦੀਆਂ ਗੱਲਾਂ ਗੁੱਲਾਂ ਖਤਮ ਕਰੋ, ਜਿਹੜੇ ਜੈਂਡਰ ਜੁੰਡਰ ਇਕੁਐਲਿਟੀ ਇਹਨਾਂ ਨੂੰ ਖਤਮ ਕਰੋ। ਬੇਸਿਕਲੀ ਜਿਹੜਾ ਜਿਹਦੇ ਕਹਿਣ ਦਾ ਮਤਲਬ ਹੈ ਕਿ ਜਿਹਦੇ ਡੌਲਿਆਂ 'ਚ ਦਮ ਆ ਉਹ ਆਪਣੇ ਜਗ੍ਹਾ ਤੇ ਆ ਜਾਵੇ। ਜਿੱਦਾਂ ਆਪਣੇ ਭਾਰਤ ਦੇ ਵਿੱਚ ਆਰਕਸ਼ਣ ਨੂੰ ਲੈ ਕੇ ਬਹੁਤ ਸਾਰੀ ਡਿਬੇਟ ਚੱਲਦੀ ਹੈ, ਇਸੇ ਤਰੀਕੇ ਨਾਲ ਅਮਰੀਕਾ ਦੇ ਵਿੱਚ ਇੱਕ ਵੱਡੀ ਡਿਬੇਟ ਹੈ ਵਿੱਚ ਵੀ ਇਹ ਜਿਹੜਾ Beard ਨੂੰ ਲੈ ਕੇ ਵੀ ਆ, ਇਹਦੇ ਵਿੱਚ ਵੀ ਇਹ ਕਹਿ ਰਹੇ ਨੇ ਕਿ ਬਹੁਤ ਹੋ ਗਿਆ। ਬੇਸਿਕਲੀ ਇਹਨਾਂ ਦਾ ਇਹ ਕਹਿਣਾ ਕਿ ਪ੍ਰੋਪਰ ਸ਼ੇਵ ਹੋਣਾ ਚਾਹੀਦਾ ਤਾਂ ਕਿ ਬੰਦਾ ਜਿਹੜਾ ਪ੍ਰੋਪਰ Military ਦਾ ਲੱਗ ਸਕੇ, ਕਿ ਇਹਦੇ ਲਈ ਜਿਹੜਾ ਸ਼ੇਵ, ਕਲੀਨ ਸ਼ੇਵ ਤੁਹਾਨੂੰ ਹੋਣਾ ਚਾਹੀਦਾ। ਇਹਨੂੰ ਲੈ ਕੇ ਖੈਰ ਸਿੱਖ ਕੋਲੀਸ਼ਨ ਨੇ ਵੀ ਵਿਰੋਧ ਜਤਾਇਆ, ਸਾਡੀ ਐਸਜੀਪੀਸੀ ਦੇ ਵੱਲੋਂ ਵੀ ਇਹਨੂੰ ਲੈ ਕੇ ਜਿਹੜਾ ਵਿਰੋਧ ਜਤਾਇਆ ਗਿਆ। ਸੋ ਬੇਸਿਕਲੀ ਜਿਹੜੇ ਪੀਟ ਹੈਗਸੈਥ ਹੋਣੀ ਆ ਜੀ, ਉਹਨਾਂ ਨੇ ਕਿਹਾ ਕਿ ਜੇ ਤਾਂ ਜੀ ਜਿਨ੍ਹਾਂ ਨੇ ਤਾਂ ਰੱਖਣੀ ਆ ਦਾੜ੍ਹੀ, ਜਾਂ ਤਾਂ ਉਹ ਸਪੈਸ਼ਲ ਫੋਰਸਸ ਜੁਆਇਨ ਕਰ ਲੈਣ, ਨਹੀਂ ਤਾਂ ਉਹ ਸ਼ੇਵ ਕਰ ਲੈਣ, ਕਲੀਨ ਸ਼ੇਵ ਹੋ ਜਾਣ। ਸਪੈਸ਼ਲ ਫੋਰਸਸ ਦਾ ਜਿਹੜੀ ਮੈਂ ਇੱਕ ਫੋਰਬਸ ਦੀ ਰਿਪੋਰਟ ਪੜ੍ਹੀ ਆ, ਉਹਦੇ ਵਿੱਚ ਇਹ ਆ ਕਿ ਸਪੈਸ਼ਲ ਫੋਰਸਸ ਦੇ ਵਿੱਚ ਜਿਹੜਾ Beard ਰੱਖਣ ਦੀ ਇਸ ਕਰਕੇ ਇਜਾਜ਼ਤ ਆ ਵੀ ਉਹਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਕਿਤੇ ਕੈਮੋਫਲੌਜ ਕਰਨਾ ਹੋਵੇ, ਵੀ ਕਿਸੇ ਹੋਰ ਜਗ੍ਹਾ ਤੇ ਤੁਸੀਂ ਜਾ ਕੇ ਭੇਸ ਬਦਲਣਾ ਹੋਵੇ, ਉਹ ਤੁਹਾਨੂੰ ਆਸਾਨ ਹੁੰਦਾ। ਜਾਂ ਕਿਉਂਕਿ ਯੂਐਸ ਹੁਣ ਪਿਛਲੇ ਕੁਝ ਕੁ ਜਿਹੜੇ ਸਮੇਂ ਦੇ ਵਿੱਚ ਤਾਂ ਅਫਗਾਨਿਸਤਾਨ ਦੇ ਵਿੱਚ ਹੀ ਵਾਰ ਲੜੀ ਆ, ਉੱਥੇ ਤਾਂ ਜੇਕਰ ਤੁਹਾਡੇ ਦਾੜ੍ਹੀ ਇਰਾਕ ਦੇ ਵਿੱਚ ਵੀ ਸੀਗੀ ਜਾਂ ਅਫਗਾਨਿਸਤਾਨ ਦੇ ਵਿੱਚ ਵੀ ਸੀਗੀ, ਵੀ ਉੱਥੇ ਤਾਂ ਦਾੜ੍ਹੀ ਵਾਲਾ ਬੰਦਾ ਜ਼ਿਆਦਾ ਜਿਹੜਾ ਆਮ ਪਬਲਿਕ ਦੇ ਵਿੱਚ ਬਲੈਂਡ ਹੋ ਸਕਦਾ। ਸੋ ਇਸ ਕਰਕੇ ਵੀ ਜੇ ਤਾਂ ਤੁਸੀਂ ਸਪੈਸ਼ਲ ਫੋਰਸਸ ਦੇ ਵਿੱਚ ਜਾਣਾ ਤਾਂ ਠੀਕ ਹੈ, ਰੱਖ ਲਓ ਦਾੜ੍ਹੀ, ਅਦਰਵਾਈਜ਼ ਜੇ ਤੁਸੀਂ ਜਿਹੜਾ ਆਮ ਫੌਜ ਦੇ ਵਿੱਚ ਆਉਣਾ ਤੇ ਭਾਈ ਤੁਸੀਂ ਸ਼ੇਵ ਕਰਕੇ ਆਵੋ। ਸੋ ਖੈਰ ਇੱਕ ਗੱਲ ਇਹ ਵੀ ਆ ਕਿ ਹੁਣ ਕਿਉਂਕਿ Punjabi ਮੀਡੀਆ ਦੇ ਵਿੱਚ ਤਾਂ ਇਦਾਂ ਦੀਆਂ ਗੱਲਾਂ ਵੀ ਚੱਲੀਆਂ ਕਿ ਬਿਲਕੁਲ ਹੁਣ ਜਿਹੜਾ ਉਹਨੂੰ ਰੋਕ ਦਿੱਤਾ ਗਿਆ, ਐਟ the moment ਜੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜਾ ਬਿਲਕੁਲ ਉਹਨਾਂ ਨੇ ਰੂਲ ਸਖਤ ਜ਼ਰੂਰ ਕੀਤੇ ਆ। ਇਹ ਜਿਹੜਾ ਨਿਊ ਗਰੂਮਿੰਗ ਸਟੈਂਡਰਡਸ ਆ, ਇਹ ਕਿਉਂਕਿ ਕਾਫੀ ਸਾਰੇ ਜਿਹੜੇ ਆ ਇਹਨਾਂ ਨੇ ਮੈਮੋਸ ਜਾਰੀ ਕੀਤੇ ਆ ਆਪਣੇ ਇਸ ਭਾਸ਼ਣ ਤੋਂ ਬਾਅਦ ਵੀ ਕਿ ਸਖਤੀ ਨਾਲ ਜਿਹੜੇ ਆ ਨਿਯਮ ਆ ਉਹਨਾਂ ਨੂੰ ਲਾਗੂ ਕਰੋ। ਸੋ ਇੱਕ ਤਾਂ ਜਿਹੜਾ ਵੀ ਤੁਸੀਂ ਵੇਵਰ ਦੇਣੇ ਆ, ਅੱਵਲ ਤਾਂ ਸਾਰੇ ਜਾਣੇ ਸ਼ੇਵ ਕਰਕੇ ਰੱਖਣ, ਪਰ ਜਿਹੜੇ ਕੁਝ ਜਿਨ੍ਹਾਂ ਨੂੰ ਛੋਟ ਦਿੱਤੀ ਜਾਣੀ ਆ ਉਹਨਾਂ ਦੇ ਵਿੱਚ ਇੱਕ ਤਾਂ ਮੈਡੀਕਲ ਜਿਹੜੀ ਆ ਛੋਟ ਹੋ ਸਕਦੀ ਆ ਵੀ ਜੇ ਕਿਸੇ ਸ਼ਖਸ ਨੂੰ ਮੈਡੀਕਲ ਰੀਜ਼ਨ ਦੇ ਕਰਕੇ ਉਹ ਸ਼ੇਵ ਨਹੀਂ ਕਰ ਸਕਦਾ, ਪਰ ਉਹਦੀ ਵੀ ਜਿਹੜੀ ਸਕਰੂਟਨੀ ਜ਼ਿਆਦਾ ਕਰਤੀ ਆ ਵੀ ਜੇਕਰ ਉਹਨਾਂ ਨੂੰ ਕੋਈ ਵੇਵਰ ਦਿੱਤਾ ਵੀ ਗਿਆ ਤੇ ਉਹ ਇੱਕੋ ਸਾਲ ਤੱਕ ਦੇ ਲਈ ਹੋਵੇ ਤੇ ਇੱਕ ਸਾਲ ਦੇ ਵਿੱਚ ਦੁਬਾਰਾ ਜਿਹੜੀ ਆ ਜੇਕਰ ਉਹ ਰਿਜ਼ੋਲਵ ਨਹੀਂ ਹੁੰਦਾ ਤੇ ਫਿਰ ਉਹਨੂੰ ਕਹਿ ਲਓ ਕਿ ਦੁਬਾਰਾ ਜਿਹੜੀ ਆ ਉਹਦੀ ਚੈਕਿੰਗ ਹੋਣੀ ਚਾਹੀਦੀ ਆ। ਤੇ ਜੇਕਰ ਕਿਸੇ ਨੂੰ ਧਾਰਮਿਕ ਪੱਧਰ ਤੇ ਜਿਹੜਾ ਐਗਜ਼ੈਂਪਟ ਕੀਤਾ ਗਿਆ ਕਿ ਸ਼ੇਵ ਕਰਨ ਤੋਂ ਤੇ ਉਹ ਦਾੜ੍ਹੀ ਰੱਖ ਸਕਦਾ, ਬੇਸਿਕਲੀ ਉਹਦੇ ਵਿੱਚ ਇਹ ਆ ਕਿ ਫਿਰ ਜੀ ਤੁਹਾਨੂੰ ਜ਼ਿਆਦਾ ਉਹਨਾਂ ਨੇ ਚੈੱਕ ਕਰਨਾ ਕਿ ਤੁਸੀਂ ਬੇਸਿਕਲੀ ਕਿੰਨੇ ਕੁ ਕਹਿ ਲਓ ਕਿ ਧਾਰਮਿਕ ਆ, ਉਹਦੀ ਕਿੰਨੀ ਕੁ ਜ਼ਰੂਰਤ ਆ ਤੁਹਾਨੂੰ ਦਾੜ੍ਹੀ ਰੱਖਣ ਦੇ ਲਈ। ਹੁਣ ਵੈਸੇ ਇਕੱਲੇ ਸਿੱਖ ਜਿਹੜਾ ਅਮਰੀਕਾ ਦੀ ਫੌਜ ਦੇ ਵਿੱਚ ਕੰਮ ਨਹੀਂ ਕਰਦੇ, ਮੁਸਲਿਮ ਵੀ ਕਰਦੇ, ਜੂਇਸ਼ ਭਾਈਚਾਰਾ ਵੀ ਕੰਮ ਕਰਦਾ ਤੇ ਉਹ ਵੀ ਜਿਹੜੇ ਆ ਦਾੜ੍ਹੀ ਰੱਖਦੇ ਆ। ਸੋ ਬੇਸਿਕਲੀ ਉਹਨਾਂ ਦਾ ਇੱਕ ਤਾਂ ਇਹ ਕਹਿਣਾ ਕਿ ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਕਲੀਨ ਸ਼ੇਵ ਹੋਵੋ ਤੇ ਤਾਂ ਕਿ ਜਿਹੜਾ ਨੀਟ ਐਂਡ ਕਲੀਨ ਲੱਗ ਸਕੇ। ਤੇ ਜੇਕਰ ਤੁਸੀਂ ਬੇਸਿਕਲੀ ਜੇਕਰ ਤੁਸੀਂ ਕਿਉਂਕਿ ਆਪਾਂ ਸਿੱਖਾਂ ਦੀ ਜੇਕਰ ਗੱਲ ਕਰੀਏ ਵੀ ਧਾਰਮਿਕ ਤੌਰ ਤੇ ਰੱਖਣੀ ਆ, ਉਹਦੇ ਲਈ ਉਹ ਦੇਖਣਗੇ ਕਿ ਕਿੰਨੀ ਕੁ ਜ਼ਿਆਦਾ ਤੁਹਾਨੂੰ ਧਾਰਮਿਕ ਤੌਰ ਤੇ ਦਾੜ੍ਹੀ ਰੱਖਣ ਦੀ ਜ਼ਰੂਰਤ ਆ। I think most probably ਜਿਹੜਾ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗੇਗਾ। ਆਮ ਕੁਆਇਟ ਸ਼ੋਰ ਕਿ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਉਹ ਤਾਂ ਬਹੁਤ ਈਜ਼ੀਲੀ ਪ੍ਰੂਵ ਕਰ ਸਕਦੇ ਕਿ ਸਾਡਾ, ਕਿਉਂਕਿ ਸਾਰੇ ਰੱਖਦੇ ਆ ਦਾੜ੍ਹੀ ਤੇ ਸਾਨੂੰ ਰੱਖਣੀ ਪੈਣੀ ਆ। ਹੋ ਸਕਦਾ ਜਿਹੜੇ ਵੈਸੇ ਸਾਡੇ ਕੋਈ ਨੌਜਵਾਨ ਪੱਗ ਬੰਨ੍ਹ ਕੇ ਦਾੜ੍ਹੀ ਰੱਖਦਾ ਉਹਨੂੰ ਸ਼ਾਇਦ ਕੋਈ ਦਿੱਕਤ ਆ ਵੀ ਸਕਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਇਹ ਵੈਸੇ ਵੀ ਆਪਾਂ ਲਗਾਤਾਰ ਗੱਲ ਕਰਦੇ ਹਾਂ ਕਿ ਜਿਹੜੀ ਪੀਟ ਹੈਗਸੈਥ ਆ, ਡੋਨਲਡ ਟਰੰਪ ਆ, ਜੇਡੀ ਵੈਂਸ ਆ, ਇਹਨਾਂ ਦੀ ਵਿਚਾਰਧਾਰਾ ਇੱਕ ਹੋਰ ਤਰੀਕੇ ਦੀ ਹੈ ਜੀ। ਇਹ ਆਪਣੇ ਆਪ ਨੂੰ ਤਗੜਾ ਮੰਨਦੇ ਨੇ। ਜਿਵੇਂ ਕਿਹਾ ਕਿ ਡਿਪਾਰਟਮੈਂਟ ਆਫ ਵਾਰ ਹੁਣ ਇਹਨਾਂ ਨੇ ਐਲਾਨ ਤਾਂ ਡਿਪਾਰਟਮੈਂਟ ਆਫ ਡਿਫੈਂਸ ਦੀ ਜਗ੍ਹਾ ਤੇ ਬਈ ਅਸੀਂ ਜਿਹੜੇ ਆ ਰੂਲ ਰਾਲ ਬਹੁਤ ਸਾਰੇ ਬਣਾਏ ਹੋਏ ਨੇ, ਜਿਹੜੇ ਨਿਯਮਾਂ ਨੂੰ ਪੂਰੀ ਦੁਨੀਆ ਨੂੰ ਅਮਰੀਕਾ ਮਨਾਉਂਦਾ ਫਿਰਦਾ ਸੀ ਕਿ ਜਿਹੜਾ ਰੂਲ ਬੇਸਡ ਆਰਡਰ ਬਣਾਉਂਦਾ ਫਿਰਦਾ ਸੀ, ਉਹਨਾਂ ਰੂਲਾਂ ਨੂੰ ਇਹ ਆਪ ਹੀ ਮੰਨਣ ਤੋਂ ਜਿਹੜਾ ਇਨਕਾਰੀ ਹੋਏ ਫਿਰਦੇ ਨੇ। ਸੋ ਇਹ let's see ਕਿੱਧਰ ਨੂੰ ਸਥਿਤੀ ਜਾਂਦੀ ਆ। ਸਿੱਖਾਂ ਨੇ, ਪੰਜਾਬੀਆਂ ਨੇ, ਭਾਰਤੀਆਂ ਨੇ ਜਿਹੜਾ ਇਹਨਾਂ ਮੁਲਕਾਂ ਦੇ ਵਿੱਚ ਬੜੇ ਲੜ ਕੇ ਇਹ ਜਿਹੜੇ ਸਾਰੇ ਹੱਕ ਲਏ ਨੇ, ਪਰ ਜਿਵੇਂ ਆਪਾਂ ਬਹੁਤ ਵਾਰ ਗੱਲ ਕੀਤੀ ਆ ਕਿ ਹੁਣ ਪੱਛਮ ਦੇ ਵਿੱਚ ਜਿਹੜੇ ਹਾਲਾਤ ਆ ਥੋੜ੍ਹੇ ਜਿਹੇ ਉਹ ਬਦਲਦੇ ਜਾ ਰਹੇ ਨੇ। ਤੇ ਇਹ ਦਾੜ੍ਹੀ ਰੱਖਣਾ ਵੀ ਕਹਿ ਲਓ ਕਿ ਇਹ ਪਹਿਲੀ ਵਿਸ਼ਵ ਯੁੱਧ ਤੋਂ ਪਹਿਲਾਂ ਤਾਂ ਦੱਸਦੇ ਆ ਕਿ ਆਮ ਹੀ ਦਾੜ੍ਹੀ ਰੱਖੀ ਜਾਂਦੀ ਸੀ, ਇਹਨੂੰ ਇੱਕ ਮਰਦਾਨਾ ਜਿਹੜੀ ਆ ਨਿਸ਼ਾਨੀ ਮੰਨਿਆ ਜਾਂਦਾ ਸੀ ਲੋਕੀ ਜਿਨ੍ਹਾਂ ਨੇ ਦਾੜ੍ਹੀ ਰੱਖੀ ਹੁੰਦੀ ਸੀ। ਪਹਿਲੀ ਵਿਸ਼ਵ ਜੰਗ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਜਗ੍ਹਾਵਾਂ ਤੇ ਆ ਗੈਸ ਗੂਸ ਦੀ ਪ੍ਰੋਬਲਮ ਆਈ ਆ ਜਾਂ ਟਰੈਂਚਾਂ ਦੇ ਵਿੱਚ ਰਹਿਣਾ ਪਿਆ, ਤੇ ਉਦੋਂ ਫਿਰ ਕਿਹਾ ਗਿਆ ਕਿ ਭਾਈ ਤੁਸੀਂ ਸ਼ੇਵ ਕਰ ਲਓ, ਜ਼ਿਆਦਾ ਬਿਹਤਰ ਆ। ਤੇ ਉਹ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਐਸਾ ਕੰਮ ਸ਼ੁਰੂ ਹੋਇਆ, ਫਿਰ ਸ਼ੇਵ ਜਿਹੜੀ ਆ ਇਹ ਜ਼ਿਆਦਾ ਤੁਹਾਨੂੰ ਇੱਕ ਨਿਸ਼ਾਨੀ ਬਣ ਗਈ ਨੀਟ ਐਂਡ ਕਲੀਨ ਦੀ। ਤੇ ਖੈਰ ਦੇਖਦੇ ਹਾਂ ਕਿੱਧਰ ਨੂੰ ਸਥਿਤੀਆਂ ਜਾਂਦੀਆਂ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh.